ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਮੈਂ ਆਇਆ ਜੀ ਸਰਵ ਦੀ ਸੰਸਥਾ ਪਾਰਕ ਹੈ ਸਿੱਖ ਵਾਲੇ ਆਪਣੇ ਮੇਰੇ ਘਰ ਦੇ ਸਾਹਮਣੇ। ਉੱਥੇ ਮੁੰਡੇ ਖੁੰਡੇ ਖੇਡੀ ਜਾਂਦੇ ਸੀਗੇ, ਜਾਂਦੇ ਰਹੇ ਮੇਰੇ ਖਿਆਲ, ਕੁੜੀਆਂ ਵੀ ਹੈ। ਇਸ ਵੇਲੇ ਆ ਜਾਂਦੇ ਸਾਰੇ ਇੱਥੇ ਸੈਰ ਕਰਨ, ਤੋਰਾ ਫੇਰਾ ਕਰਨ, ਰੋਟੀ ਹਜ਼ਮ ਕਰਨ। ਚੰਗਾ ਇਸੇ ਹੀ ਚੀਜ਼ ਦਾ ਫਾਇਦਾ ਪਾਰਕ ਵਿੱਚ। ਗੱਲ ਕਰਦੇ ਸੀ ਆਪਾਂ ਅੱਜ ਗਰਮੀ ਦੀ। ਗਰਮੀ ਸਿਖਰਾਂ 'ਤੇ ਹੈ ਪੂਰੀ, ਜਿਹੜੀ ਅੱਜ ਤਕਰੀਬਨ ਸਾਰੇ ਥਾਵਾਂ ਦਾ ਟੈਂਪਰੇਚਰ ਪੰਤਾਲੀ ਡਿਗਰੀ ਰਿਹਾ ਸਾਡੇ ਪਿੰਡ ਸਿੱਖ ਵਾਲੇ ਦਾ ਅਤੇ ਗੰਗਾ ਨਗਰ, ਬਠਿੰਡਾ, ਅੰਮ੍ਰਿਤਸਰ ਸਾਹਿਬ, ਬਾਕੀ ਹੋਰ ਥਾਈਂ ਜਿੱਥੇ ਵੀ ਤਾਪਮਾਨ ਪੰਤਾਲੀ ਡਿਗਰੀ ਰਿਹਾ, ਪੰਤਾਲੀ, ਕਈ ਥਾਈਂ ਛਿਆਲੀ ਵੀ ਰਿਹਾ। ਪੂਰੀ ਲੋ ਸੀ। ਹੁਣ ਵੀ ਹਵਾ ਦਾ ਜਮਾਂ ਪੱਤਾ ਨਹੀਂ ਹਿਲਦਾ, ਬੱਚੇ ਖੇਡੀ ਜਾਂਦੇ ਆ, ਆਪਦੇ ਮਸਤੀ ਕਰੀ ਜਾਂਦੇ ਆ ਅਤੇ ਲੋ ਬਹੁਤ ਹੈ ਪੁੱਜ ਕੇ ਜ਼ਿਆਦਾ, ਜਿੰਨੇ ਵੀ ਕਹਿ ਦਈਏ ਉਨੀ ਲੋ ਹੈ, ਕੰਨ ਸੇਕਦੀ ਹੈ ਲੋ। ਖੇਤ ਕੰਮ ਕਰਦੇ ਤਾਂ ਖੈਰ ਪਤਾ ਨਹੀਂ ਲੱਗਦਾ, ਪਰ ਵੈਸੇ ਜੇ ਵੇਖਿਆ ਜਾਵੇ ਪੁੱਜ ਕੇ ਜ਼ਿਆਦਾ ਲੋ ਹੈ, ਗਰਮੀ ਹੈ। ਜੇਠ ਮਹੀਨਾ ਜਾਣੀ ਕਿ ਪੂਰਾ ਤਪਦਾ ਚੜ੍ਹਿਆ ਅਤੇ ਤੁਹਾਨੂੰ ਪਤਾ ਲੱਗਦਾ ਹੋਣਾ ਲੋ ਦਾ ਕੀ ਅਸਰ ਹੈ। ਹੁਣ ਤਾਂ ਜੇ ਬਿੰਦ ਕੁ ਵੀ ਲਾਈਟ ਬੰਦ ਹੁੰਦੀ ਹੈ ਤਾਂ ਬੁਰਾ ਹਾਲ ਹੋ ਜਾਂਦਾ। ਬੈਠੇ ਆ ਮੁੰਡੇ। ਆਹ ਇਹ ਮੁੰਡੇ ਲੱਗਦੀ ਗਰਮੀ ਗੁਰਮੀ?
ਹਾਂ ਕਿਵੇਂ ਚਾਚਾ?
ਇਹ ਗਰਮੀ ਲੱਗਦੀ ਹੈ?
ਗਰਮੀ ਤਾਂ ਯਾਰ ਚਾਚਾ ਹੈਗੀ ਆ, ਪਰ ਹੁਣ ਥੋੜੀ ਠੰਡ ਆ।
ਹੁਣ ਠੰਡ ਹੈ।
ਹਾਂ, ਦਿਨੇ ਤਾਂ ਪੂਰਾ
ਦਿਨੇ ਕਿਵੇਂ ਸੀ?
ਬਾਹਲੀ ਗਰਮੀ ਸੀ।
ਤਪਦਾ ਸੀਗਾ।
ਲੋਕ ਕੰਨ ਬਾਲਦੇ ਸੀ, ਵੱਟ ਨਿਕਲੇ ਪਏ ਸੀ ਨਾ।
ਹਾਂ, ਬਲਦੇ ਸੀ। ਹਾਂ, ਵੱਟ ਨਿਕਲੇ ਪਏ।
ਪੰਤਾਲੀ ਡਿਗਰੀ ਸੀ ਟੈਂਪਰੇਚਰ ਅੱਜ।
ਹਾਂ ਹਾਂ
ਸਾਰੇ ਦਿਨਾਂ 'ਚ ਤਕਰੀਬਨ ਰੋਜ਼ਾਨਾ ਇੰਨਾ ਹੀ ਹੁੰਦਾ।
ਹਾਂ ਹਾਂ
ਤੀਹ ਮਈ ਤੱਕ ਕਹਿੰਦੇ ਇਹੀ ਹਾਲ ਰਹਿਣਾ। ਬਾਕੀ ਵੇਖੋ ਅਗਲਾ ਜੂਨ ਮਹੀਨਾ ਉਦੋਂ ਵੀ ਸਖਤੀ ਵਾਲਾ ਹੀ ਆਊਗਾ, ਹੈ ਨਾ।
ਹਾਂ ਹਾਂ।
ਹੋਰ ਠੀਕ ਹੋ? ਵਧੀਆ, ਚਲੋ ਬਹੁਤ ਵਧੀਆ।
ਠੀਕ ਆ, ਵਧੀਆ ਜੀ। ਤੁਹਾਡੇ ਸੁਣਾਓ? ਵਧੀਆ।
ਹਾਂ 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 ਮੈਂ ਸੋਚਿਆ ਮੈਂ ਪੱਤਾ ਨਹੀਂ ਹਿਲਦਾ ਯਾਰ, ਦੇਖੀ ਜਮਾਂ ਬੁਰਾ ਹਾਲ ਹੈ।
ਲਾਈਵ ਚੱਲੀ ਜਾਂਦੇ।
ਹਵਾ ਹਵਾ ਵੀ ਬੰਦ ਹੈ ਅਤੇ ਉੱਧਰੋਂ ਗਰਮੀ ਧੁੱਕੀ ਕੱਢਦੀ ਹੈ ਦਿਨੇ।
ਪਾਰਕ ਦਾ ਦੋਸਤੋ ਆਹੀ ਆਨੰਦ ਹੈ ਕਿ ਜਿਹੜਾ ਕੋਈ ਵੀ ਦੋਸਤ ਮਿੱਤਰ ਬੱਚੇ ਇੱਥੇ ਆ ਜਾਂਦੇ ਆ, ਆਪਦਾ ਮੌਜ ਮਸਤੀ ਕਰਦੇ ਆ। ਟਟੀਰੀਆਂ ਵੇਖੋ ਬੋਲੀ ਜਾਂਦੀਆਂ, ਆ ਬੈਠੀ ਅੱਗੇ, ਦੀਦੀ ਨਹੀਂ ਹੋਣੀ ਤੁਹਾਨੂੰ ਸ਼ਾਇਦ, ਆ ਭੱਜੀ ਜਾਂਦੀ ਹੈ ਅੱਗੇ ਅੱਗੇ। ਟਟੀਰੀਆਂ ਆਪਦੇ ਰਾਗ ਅਲਾਪੀ ਜਾਂਦੀਆਂ। ਇੱਕ ਟਟੀਰੀ ਉਧਰ ਪਰਾਂ ਫਿਰਦੀ ਹੈ, ਉਹ ਸਾਦੀ ਹੈ ਮੈਨੂੰ ਲੱਗਦੀ ਉਹਨੂੰ। ਲਾਈਟਾਂ ਦਾ ਪੂਰਾ ਪ੍ਰਬੰਧ ਕੀਤਾ ਮੁੰਡਿਆਂ ਨੇ। ਕੁਛ ਇੱਥੇ ਆਟੋਮੈਟਿਕ ਵੀ ਲੱਗਦੀਆਂ ਲੱਗੀਆਂ ਵੀਆਂ ਬੱਤੀਆਂ, ਜਦੋਂ ਆਪਾਂ ਥੱਲੋਂ ਦੀ ਲੰਘਦੇ ਹਾਂ ਆਪੇ ਜਗ ਪੈਂਦੀਆਂ। ਘਾਹ ਦਾ ਵੀ ਹਾਲ ਮਾੜਾ ਹੀ ਹੈ, ਗਰਮੀ ਬਹੁਤ ਹੈ, ਇਸ ਲਈ ਘਾਹ ਦੇ ਪਾਣੀ ਪੂਣੀ ਉਹਦਾ ਛਿੜਕਦੇ ਆ ਮੁੰਡੇ, ਪਰ ਫਿਰ ਵੀ ਗਰਮੈਸ਼ ਕਰਕੇ ਫਰਕ ਪੈਂਦਾ ਕਿਉਂਕਿ ਧੁੱਪ ਬਹੁਤ ਜ਼ਿਆਦਾ ਹੈ। ਸਾਰੇ ਹਾਲਾਤ ਹੀ ਸਾਰੇ ਥਾਵਾਂ 'ਤੇ ਇਹੋ ਜਿਹੇ ਆ। ਕਿਉਂ ਇਸ ਕਰਕੇ ਮੈਂ ਸੋਚਿਆ ਚੱਲ ਪਾਰਕ ਦੇ ਵਿੱਚ ਹੀ ਜਾ ਆਈਏ, ਘੁੰਮ ਫਿਰ ਆਈਏ, ਨਾਲ ਤੁਹਾਨੂੰ ਦਿਖਾ ਦਈਏ ਪਾਰਕ ਦੇ ਵਿੱਚ ਕੀ ਕੁਛ ਨਜ਼ਾਰੇ ਹੁੰਦੇ ਆ ਇਸ ਵੇਲੇ। ਕਾਫੀ ਜਣੇ ਸੀ ਉਦੋਂ ਪਹਿਲਾਂ, ਮੈਂ ਪਹਿਲਾਂ ਦੇਖ ਕੇ ਗਿਆ ਬਾਹਰ, ਪਰ ਹੁਣ ਆਪੋ ਆਪਦੇ ਘਰਾਂ ਨੂੰ ਜਾਂਦੇ ਰਹੇ। ਬੱਚੇ, ਬੀਬੀਆਂ ਵੱਡੀਆਂ ਉਮਰ ਦੀਆਂ ਉਹ ਵੀ ਆ ਜਾਂਦੀਆਂ। ਸਾਰਾ ਕੁਛ ਇੱਥੇ ਇੰਤਜ਼ਾਮ ਪੂਰਾ ਕੀਤਾ ਵਾ ਸਿਹਤ ਵਾਸਤੇ ਵੀ, ਵਰਜਿਸ਼ ਕਰਨ ਦੇ ਵਾਸਤੇ ਜਿਹੜੇ ਬਾਹਰਲੇ ਐਕਸਰਸਾਈਜ਼ ਵਾਸਤੇ ਲੱਗੇ ਹੋਏ ਆ। ਆਹ ਮੁੰਡਾ ਹੁਣ ਕਰੂਗਾ ਕਲਾਕਾਰੀ ਕੋਈ। ਹੂੰ ਵਾਹ ਵੀ, ਬਣਾਈ ਜਾਂਦਾ ਸਿਹਤਾਂ, ਵਾਹ ਵੀ ਵਾਹ, ਠੀਕ ਹੈ, ਐਂ ਚੱਲਦਾ ਹੈ, ਠੀਕ ਹੈ। ਵੇਖ ਲਓ ਜੀ, ਮੁੰਡੇ ਨੌਜਵਾਨਾਂ ਵਾਸਤੇ ਵਧੀਆ ਕਰਕੇ ਦਿੱਤਾ ਉੱਧਰ ਮੁੰਡਿਆਂ ਨੇ। ਸਿਹਤ ਬਣਾਉਂਦੇ ਆ ਕੇ ਤੇ ਨਾਲ ਰੋਟੀ ਹਜ਼ਮ ਹੋ ਜਾਂਦੀ ਹੈ ਨਾ, ਰੋਟੀ ਹਜ਼ਮ ਹੋ ਜਾਂਦੀ ਹੈ, ਵਧੀਆ ਹੋ ਜਾਂਦੀ ਹੈ। ਚਲੋ ਚੰਗੀ ਗੱਲ ਹੈ ਪੁੱਤ, ਆਇਆ ਕਰੋ ਇੱਥੇ, ਵਧੀਆ ਰੌਣਕ ਮੇਲਾ ਨਾਲ ਲੱਗਿਆ ਰਹਿੰਦਾ। ਨਾਲੇ ਆ ਵੇਖੋ ਬੱਚੇ ਬੈਠੇ ਉੱਧਰ ਵੀ, ਸਾਰੇ ਆਏ ਹੋਏ ਆ ਇਸ ਵੇਲੇ ਰੋਟੀ ਪਾਣੀ ਖਾ ਕੇ ਘੁੰਮਣ ਫਿਰਨ ਵਾਸਤੇ ਪਾਰਕ ਦੇ ਵਿੱਚ। ਇੱਧਰ ਝੂਲਾ ਲੱਗਿਆ ਪਰ ਦਿਸਣਾ ਨਹੀਂ ਤੁਹਾਨੂੰ ਕਿਉਂਕਿ ਝੂਲਾ ਹਨੇਰੇ ਦੇ ਵਿੱਚ ਹੈ। ਦੇਖੋ ਮੁੰਡਾ ਪਾਈ ਜਾਂਦਾ ਘਾਟ।
ਇੱਧਰ ਬੱਚੇ ਬੈਠੇ ਆ, ਬੱਚੇ ਜਵਾਕ ਚੱਲੇ ਨਿਆਣੇ। ਤੇ ਲੋ ਦੋਸਤੋ, ਉੱਧਰ ਜਗਰਾਤਾ ਵੀ ਚੱਲੀ ਜਾਂਦਾ, ਜਗਰਾਤੇ ਦੀ ਆਵਾਜ਼ ਸ਼ਾਇਦ ਸੁਣ ਸੁਣਦੀ ਹੋਵੇ ਮਾੜੀ ਮੋਟੀ। ਬਹੁਤ ਸੋਹਣਾ ਬਣਿਆ ਵਾ ਪਾਰਕ ਘੁੰਮਣ ਫਿਰਨ ਦੇ ਲਈ, ਦੋਸਤਾਂ ਮਿੱਤਰਾਂ ਦੇ, ਬੱਚਿਆਂ ਦੇ, ਪਿੰਡ ਵਾਲਿਆਂ ਲਈ ਚੰਗਾ ਉੱਦਮ ਕੀਤਾ। ਉੱਤੇ ਵੀ ਲੱਗਿਆ। ਤੜਕੇ ਤੜਕੇ ਬਹੁਤ ਬੀਬੀਆਂ ਆਉਂਦੀਆਂ ਜਿਨ੍ਹਾਂ ਨੇ ਡਾਕਟਰਾਂ ਨੇ ਕਿਹਾ, ਸਲਾਹ ਦਿੱਤੀ ਹੈ ਭਾਈ ਤੁਸੀਂ ਮਾੜਾ ਮੋਟਾ ਐਕਸਰਸਾਈਜ਼ ਵਗੈਰਾ ਕਰਿਆ ਕਰੋ। ਕਰਦੀਆਂ ਆ ਕੇ। ਅਲੱਗ ਅਲੱਗ ਇੱਥੇ ਹਰ ਤਰ੍ਹਾਂ ਦੇ ਐਕਸਰਸਾਈਜ਼ ਕਰਨ ਦੇ ਲਈ ਲੱਗੇ ਹੋਏ ਆ, ਮਸ਼ੀਨਰੀਆਂ ਜਿਹੀਆਂ ਲੱਗੀਆਂ, ਕੀ ਕਹਿ ਸਕਦੇ ਆਪਾਂ ਇਹਨਾਂ ਨੂੰ। ਆਹ ਦੇਖੋ, ਬੱਚੇ ਖੇਡੀ ਜਾਂਦੇ, ਮਾਰੀ ਜਾਂਦੇ ਆ ਇੱਕ ਦੂਜੇ ਨੂੰ ਉੱਤੇ ਥੱਲੇ। ਚੰਗਾ ਲੱਗਦਾ ਇਸ ਵੇਲੇ ਵੀ ਬਾਹਰ ਅੰਦਰ ਆ ਕੇ ਦੇਖੀਏ ਦੁਨੀਆਂਦਾਰੀ। ਦਿਨੇ ਤਾਂ ਇੰਨੀ ਧੁੱਪ ਤੇ ਗਰਮੀ ਹੁੰਦੀ ਹੈ ਕਿ ਬਾਹਰ ਆਉਣਾ ਵੀ ਔਖਾ ਹੈ। ਗੱਲ ਦੋਸਤੋ ਗਰਮੀ ਦੀ ਕਰਦੇ ਸੀ, ਗਰਮੀ ਦਿਨੋਂ ਦਿਨ ਵੱਧਦੀ ਜਾਂਦੀ ਹੈ, ਤੀਹ ਮਈ ਤੱਕ ਇਸੇ ਤਰ੍ਹਾਂ ਹੀ ਹਾਲਾਤ ਰਹਿਣੇ ਆ। ਬਾਕੀ ਦੇਖੋ ਆਉਣ ਵਾਲਾ ਸਮਾਂ ਹੋਰ ਕੀ ਦੱਸਦਾ, ਕਿਵੇਂ ਹਾਲਾਤ ਹੋਣਗੇ। ਦੋਸਤੋ ਬਸ ਇੱਥੇ ਹੀ ਮੈਂ ਲਾਈਵ ਕਰਦਾ ਖਤਮ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਜਿਉਂਦੇ ਵਸਦੇ ਰਹੋ। ਜੇ ਚੰਗੀ ਲੱਗੀ ਲਾਈਵ ਤਾਂ ਅੱਗੇ ਸ਼ੇਅਰ ਕਰ ਦਿਓ। ਬੱਚੇ ਦੇਖੋ ਇਸ ਵੇਲੇ ਸਾਰੇ ਪਰਿਵਾਰਾਂ ਦੇ ਪਰਿਵਾਰ ਆਉਂਦੇ ਆ ਇਸ ਵੇਲੇ, ਧੀਆਂ ਧਿਆਣੀਆਂ ਵੀ ਹੈ ਇੱਥੇ, ਭੈਣਾਂ ਭਰਾਵਾਂ ਨਾਲ ਆਪਦੇ ਨਾਲ ਸਾਰੇ ਬੱਚੇ ਆਉਂਦੇ ਆ। ਉੱਪਰ ਪ੍ਰਾਇਮਰੀ ਸਕੂਲ ਰਹਿ ਜਾਂਦਾ, ਪਰਾਂ ਬੱਤੀ ਜਗੀ ਜਾਂਦੀ। ਪਾਰਕ ਦੇ ਵਿੱਚ ਚਾਨਣ ਦਾ ਪੂਰਾ ਪ੍ਰਬੰਧ ਹੈ, ਨਾਲ ਸੜਕ ਵਗਦੀ ਹੈ। ਇੱਧਰ ਸਾਡੇ ਸਾਹਮਣੇ ਘਰ ਹੈ, ਉਹ ਸਾਡੇ ਤਾਇਆ ਜੀ ਦਾ ਘਰ ਹੈ ਅਤੇ ਇਹ ਮੇਰਾ ਘਰ ਹੈ ਸਾਹਮਣੇ ਦਿਸ ਜਾਂਦਾ ਜਿਹੜਾ। ਤੇ ਲੋ ਥੋੜ੍ਹਾ ਜਿਹਾ ਆਪਾਂ ਚੱਲਦੇ ਹਾਂ ਬਾਹਰ ਨੂੰ, ਸੜਕ ਦੇ ਦਰਸ਼ਨ ਕਰਾ ਦਿਆਂ ਤੁਹਾਨੂੰ। ਸੜਕ ਇਸ ਵੇਲੇ ਪੂਰੀ ਵਗਦੀ ਹੈ ਇਹ, ਕਿਉਂਕਿ ਬਠਿੰਡੇ ਨੂੰ ਜਿਹੜੇ ਲੰਘਣ ਵਾਲੇ ਆ ਅਬੋਹਰ ਬਠਿੰਡਾ, ਉਹ ਵੀ ਇੱਧਰ ਦੀ ਲੰਘਦੇ ਆ ਜ਼ਿਆਦਾ ਲੋਕ। ਹੋਰ ਵੀ ਕਈ ਇਲਾਕੇ ਦੇ ਜਿਹੜੇ ਹੈਗੇ ਆ ਉਹ ਇੱਧਰ ਦੀ ਲੰਘਦੇ ਆ, ਨੇੜੇ ਪੈ ਜਾਂਦਾ ਇੱਧਰ ਦੀ ਰਸਤਾ। ਤੇਲ ਵਾਲੇ ਟਰੱਕ ਬਹੁਤ ਲੰਘਦੇ ਆ ਜਿਹੜੇ ਅਗਾਂਹ ਡਿਪੂਆਂ ਦੇ ਵਿੱਚ ਤੇਲ ਲੈ ਕੇ ਜਾਂਦੇ ਆ। ਲਓ ਜੀ ਦੋਸਤੋ, ਸ਼ੁਕਰੀਆ ਤੁਹਾਡਾ। ਇੱਧਰ ਤਾਂ ਹਨੇਰ ਹੈ, ਕਿਸੇ ਪਾਸੇ ਦੀਦਾ ਨਹੀਂ, ਬੱਤੀਆਂ ਬੰਦ ਹੈ। ਆਈ ਜਾਂਦੇ ਹਜੇ ਵੀ ਲੋਕ ਸੜਕ 'ਤੇ, ਉਵੇਂ ਹੀ ਤੋਰਾ ਫੇਰਾ ਜਾਰੀ ਹੈ।
ਲੋ ਵੀ ਦੋਸਤੋ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਤੁਹਾਡੀ, ਜਿਉਂਦੇ ਵਸਦੇ ਰਹੋ। ਤੁਹਾਨੂੰ ਦਿਖਾਉਣ ਵਾਸਤੇ ਮੈਂ ਆਇਆ ਸੀ ਬਾਹਰ ਦਾ ਮਾਹੌਲ ਕਿਹੋ ਜਿਹਾ, ਤੇ ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਣਾ ਮਾਹੌਲ ਸਾਡਾ ਪਿੰਡ ਦਾ। ਤੇ ਚੰਗਾ ਜੀ, ਇਜਾਜ਼ਤ ਚਾਹੁੰਦਾ, ਸਤਿ ਸ਼੍ਰੀ ਅਕਾਲ।